ਜੀ ਜੀ ਜੇਥੋਈਏ ਤੁਹਾਡੇ ਕੀ ਲੱਗਦੀ ਕੀ ਮੈਨੂੰ ਸਾਰਾ ਮਾਤਾ ਸੀ ਸੀ ਚੱਕੀ ਗੱਲ ਕੀ ਹੋਈ ਏ ਇਹ ਸਾਨੂੰ ਸਾਡੇ ਕਿਨਸ ਵਜੇ ਦੇ ਰਹੇ ਨੇ ਜਦੋਂ ਬਰਦਰ ਨੇ ਫੋਨ ਕੀਤਾ ਮਾਤਾ ਨੂੰ ਸਵੇਰ ਤੋਂ ਕਰਦਾ ਚੱਕਿਆ ਨਹੀਂ ਉਸ ਨੇ ਫਿਰ ਮੇਰੇ ਬੇਟੇ ਨੂੰ ਫੋਨ ਕੀਤਾ ਅੱਗੇ ਵੀ ਕਈ ਵਾਰੀ ਜਦੋਂ ਮਾਤਾ ਫੋਨ ਨਾ ਸੀ ਚੱਕਦੀ ਇਹਨਾਂ ਮੇਰੇ ਬੇਟੇ ਨੂੰ ਫੋਨ ਕਰ ਦਿੰਦਾ ਸੀਗਾ ਬਈ ਮਾਤਾ ਨਾਲ ਗੱਲ ਕਰਾ ਲਈ ਜਾ ਕੇ ਤੇ ਉਹ ਨੇ ਮੇਰੇ ਬੇਟੇ ਨੂੰ ਫੋਨ ਕੀਤਾ ਵੀ ਮੰਮੇ ਨਾਲ ਜਾ ਕੇ ਗੱਲ ਕਰਾਈ ਮਾਤਾ ਨਾਲ ਮੇਰਾ ਬੇਟਾ ਆਪਣੇ ਘਰ ਆਇਆ ਤੇ ਜਦੋਂ ਆ ਕੇ ਦੇਖਿਆ ਤੇ ਮਾਤਾ ਲੰਮੀ ਪਈ ਸੀਗੀ ਤੇ ਉਹ ਡਰ ਗਿਆ ਉਹਨੇ ਆਕੇ ਦਵਾ ਸਾਡਾ ਬਾਹਰ ਆ ਕੇ ਆਪਣੀ ਮੰਮੀ ਨੂੰ ਫੋਨ ਲਾਇਆ ਤੇ ਬੀਬੀ ਠੀਕ ਨਹੀਂ ਹੈਗੀ ਛੇਤੀ ਆ ਜਦੋਂ ਮਾਤਾ ਨੇ ਇਹ ਆਈ ਹੈ ਤੇ ਇਨੀ ਮੈਨੂੰ ਫੋਨ ਕਰ ਦਿੱਤਾ ਮੈਨੂੰ ਕਹਿੰਦੇ ਤੂੰ ਕਿੱਥੇ ਆ ਮੈਂ ਕਿਹਾ ਮੈਂ ਕਿਸੇ ਦੇ ਘਰ ਝਗੜਾ ਹੋਇਆ ਮੈਂ ਉੱਥੇ ਆ ਇਹ ਕਹਿੰਦੇ ਬੀਬੀ ਠੀਕ ਨਹੀਂ ਹੈਗੀ ਵੀ ਤੂੰ ਛੇਤੀ ਆ ਜਦੋਂ ਮੈਂ ਆਕੇ ਦੇਖਿਆ ਤੇ ਮਾਤਾ ਦੀ ਡੈਥ ਹੋ ਚੁੱਕੀ ਉਹਦੀ ਇਹ ਅਕੜੇ ਹੋਈ ਸੀ ਤੇ ਇੱਥੇ ਮੂੰਹ ਚ ਖੂਨ ਆ ਰਿਹਾ ਸੀ ਨੱਕ ਚ ਖੂਨ ਆਉਂਦਾ ਸੀ ਤੇ ਇੱਥੇ ਇੱਥੇ ਸੱਟਾਂ ਲੱਗੀਆਂ ਹੋਈਆਂ ਸੀ ਉਹਦੇ ਇਹਦੇ ਗਾਲਚ ਵੀ ਲੱਗੀਆਂ ਹੋਈਆਂ ਸੀ ਕੀ ਲੱਗਦਾ ਤੁਹਾਨੂੰ ਲੱਗਦਾ ਮੌਕਾ ਦੇਖੀ ਜੀ ਉਹਦਾ ਕਤਲ ਹੋਇਆ ਮਾਰਡਰ ਹੋਇਆਗਾ ਹਾਂ ਜੀ ਮਾਰਡਰ ਹੋਇਆ ਜੀ ਕਿਸੇ ਦਾ ਸ਼ੱਕ ਲੱਗਦਾ ਤੁਹਾਨੂੰ ਸ਼ੱਕ ਤਾਂ ਦੇਖੋ ਜੀ ਹੁਣ ਕੀ ਕੀ ਕਹਿ ਸਕਦੇ ਤੁਸੀਂ ਇੱਕ ਇਹ ਦੱਸਿਓ ਤੁਸੀਂ ਮੌਕੇ ਤੇ ਆ ਕੇ ਦੇਖਿਆ ਵੀ ਘਰ ਦੇ ਵਿੱਚ ਸਾਮਾਨ ਵੀ ਵਿਖਰਿਆ ਹੋਇਆ ਹੈ ਸਾਡੀ ਘਰ ਤੁਸੀਂ ਦੇਖ ਸਕਦੇ ਹੋ ਨੀ ਵਿజిਟ ਕਰੋ ਸਾਰਾ ਜਿੰਦੇ ਭੱਜੇ ਵਾਲ ਮਾਰੀਆਂ ਦੇ ਸਾਰੇ ਘਰੋਂ ਸਾਰੀ ਚੋਰੀ ਹੋਈ ਹੈ ਸਾਰਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ ਸਾਮਾਨ ਤਾਂ ਜੀ ਮੇਰੀ ਪਰਚਾਈ ਦੱਸ ਸਕਦੀ ਕਿਉਂਕਿ ਸਮੱਖਾ ਰੋਦਾ ਆ ਅੱਛਾ ਜੀ ਅੱਛਾ ਸੋਨਾ ਹੈ ਕਿੰਨਾ ਸੋਨਾ ਸੀ ਸੋਨਾ ਸੀ ਲਗਭਗ 2 ਲੱਖ ਦੀ ਨਕਦੀ ਵੀ ਸੀ ਨਕਦੀ ਸੀਗੀ ਪੀਜੀ ਚੱਲਦਾ ਪਿਆ ਸੀ ਬਾਅਦ ਕੰਮ ਸਾਰਾ ਕੰਟਰੈਕਸ਼ਨ ਦਾ ਚੱਲਦਾ ਪਿਆ ਸੀ ਜੀਰੇ ਵੀ ਸੀਗੇ ਨਾਲ ਸਰਪੰਚ ਜੀ ਕਿੰਨੇ ਵਜੇ ਤੁਹਾਨੂੰ ਪਤਾ ਲੱਗਾ ਸਾਰੀ ਸਾਨੂੰ 11 ਵਜੇ ਪਤਾ ਲੱਗਾ ਜੀ ਅੱਛਾ ਉਸ ਤੋਂ ਬਾਅਦ ਅਸੀਂ ਤਾਂ ਫਿਰ ਜਦੋਂ ਸਾਨੂੰ ਇਹ ਸਾਡੀ ਭੁਜਾਈ ਆ ਮੈਂ ਪਰ ਦਵਾ ਸਾਟ ਆਪਣੇ ਬ੍ਰਦਰਾਂ ਨੂੰ ਫੋਨ ਕੀਤਾ ਭੁਜਾਈ ਨੂੰ ਫੋਨ ਕੀਤਾ ਤੇ ਜਦੋਂ ਫਿਰ ਉਹਨੇ ਮੇਰੀ ਭੁਜਾਈ ਨਾਲ ਕੇ ਦੇਖਿਆ ਫਿਰ ਅਸੀਂ ਉਹਨੇ ਰੌਲਾ ਪਾਇਆ ਵੀ ਆ ਤੇ ਇੱਧਰ ਤੋਂ ਸਾਰਾ ਕੁਝ ਜਿੰਦੇ ਟੁੱਟੇ ਹੋਏ ਆ ਸਾਰਾ ਕੁਝ ਹੈਗਾ ਮਨਸੇ ਕਾਫੀ ਨੰਗਾ ਬਲਾਕਾਰ ਹੈਗਾ ਇਹਨੇ ਘਰ ਬੜਾ ਸੇਫਟੀ ਆ ਉਹ ਕੀ ਲੱਗਦਾ ਤੁਹਾਨੂੰ ਇਹ ਇਹ ਹੁਣ ਅਸੀਂ ਕੀ ਕਹਿ ਸਕਦੇ ਆ ਜੀ ਇਹਦੇ ਨਾਲ ਜਦ ਮੇਰੀ ਮਾਤਾ ਦੇ ਨਾਲੇ ਤਾਂ ਹੋ ਸਕਦਾ ਅਸੀਂ ਮੌਜੂਦਾ ਸਰਪੰਚਾਂ ਮੇਰੀ ਬਾਬਸਾ ਸਾਨੂੰ ਵੀ ਖਤਰਾ ਆ ਸਾਨੂੰ ਵੀ ਖਤਰਾ ਅਸੀਂ ਵੀ ਸੇਫ ਨਹੀਂ ਆਗੇ ਕੁਝ ਮਾਰਗ ਦੇ ਵੀ ਸੋਨਾ ਵਗੈਰਾ ਪਾਇਆ ਸੀ ਹਾਂਜੀ ਪਾਇਆ ਸੀ ਸੋਨਾ ਪਾਇਆ ਹਾਂਜੀ ਉਹ ਵੀ ਕਾਇਪ ਆ ਜੀ ਚੰਨੀਆਂ ਬੇਲੇ ਬਹੁਤ ਜਿਹੜੇ ਕਮਰੇ ਚ ਮਾਤਾ ਪਈ ਸੀ ਏਸੇ ਕਮਰੇ ਸੌਂਦੇ ਸੀ ਕਿ ਨਹੀਂ ਐਕਚੁਅਲੀ ਸੌਂਦੇ ਦੂਸਰੇ ਕਮਰੇ ਚ ਐਲਸੀਡੀ ਦਾ ਜਿਹੜੇ ਕਮਰੇ ਚ ਸੌਂਦੇ ਇੱਕ ਸੋਈ ਦੇ ਵਿੱਚ ਸਮਾਨ ਵੀ ਪਿਆ ਸੀ ਕੀ ਲੱਗਦਾ ਤੁਹਾਨੂੰ ਜਿਹੜਾ ਸੂਟ ਮਠਿਆ ਵਗੈਰਾ ਪਿਆ ਜਦੋਂ ਅਸੀਂ ਆ ਕੇ ਦੇਖਿਆ ਉਸ ਉਸ ਵੇਲੇ ਉਸ ਟੇਬਲ ਦੇ ਉੱਤੇ ਜਿੱਥੇ ਮਾਤਾ ਦੀ ਡੈਥ ਹੋਈ ਪਈ ਸੀਗੀ ਉੱਥੇ ਇੱਕ ਪਲੇਟ ਦੇ ਵਿੱਚ ਉਹ ਗੁਲਾਬ ਰਸਗੁੱਲੇ ਇੱਕ ਪਲੇ ਰਸਗੁੱਲੇ ਵਗੈਰਾ ਜਿਹੜੀ ਮਠਾਈ ਪਈ ਇਹ ਆਪਣੀ ਸੀਗੀ ਕਿ ਤੁਹਾਨੂੰ ਲੱਗਦਾ ਉਹ ਬੰਦੇ ਲੈ ਕੇ ਆਏ ਨਹੀਂ ਇਹਦਾ ਨਹੀਂ ਜੀ ਪਤਾ ਸਾਨੂੰ ਇਹਦਾ ਨਹੀਂ ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅਸੀਂ ਪ੍ਰਸ਼ਾਸਨ ਤੋਂ ਮੰਗ ਕੇ ਕਾਰਵਾਈ ਦੀ ਮੰਗ ਮੰਗਦੇ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਜਿਹੜੇ ਦੋਚੀ ਆ ਉਹਨਾਂ ਨੂੰ ਫੜਿਆ ਜਾਵੇ ਬਾਕੀ ਅਸੀਂ ਇਸ ਤਰ੍ਹਾਂ ਆ ਜੀ ਜਿੰਨਾਂ ਚਿਰ ਦੋਚੀ ਨਹੀਂ ਫੜਨਦੇ ਉਹਨਾਂ ਦੇ ਅਸੀਂ ਸੰਸਕਾਰ ਨਹੀਂ ਕਰਨਾ ਹੈਗਾ ਜੀ ਸਾਨੂੰ ਪਤਾ ਲੱਗਿਆ ਨਾ ਕਿ ਮਾਰਡਰ ਹੋਇਆ ਕਿੰਨਾ ਕਿੱਦਾਂ ਹੋਇਆ ਕੀ ਕੀਤਾ ਹੈਗਾ ਜਿਹਨੇ ਕੀਤਾ ਹੈਗਾ ਸਾਨੂੰ ਥੋੜਾ ਇਨਸਾਫ ਮਿਲਣਾ ਚਾਹੀਦਾ ਬੜੇ ਅਫਸੂਰਦ ਦੀ ਗੱਲ ਹੈ ਤੇ ਸਾਡੇ ਪੰਜ ਸਾਲ ਦਾ ਉਹਨਾਂ ਦੇ ਮਾਤਾ ਜੀ ਵੇਰੇ ਆ ਉਹ ਨਜ਼ਰ ਆਤੀ ਹੈ ਕਿ ਮਾਰਡਰ ਹੋਇਆ ਔਰ ਲੁੱਟਖੋ ਵੀ ਹੋਈ ਆ ਸਾਹਮਣੇ ਤਾਂ ਕਿਤਨੇ ਕਿਤੇ ਜਿਹੜੇ ਇਹ ਸਾਡੇ ਪਹਾੜ ਪਹਾੜਿਆਂ ਤੇ ਤੇ ਹਮਲੇ ਹੋ ਰਹੇ ਆ ਇਹ ਬਹੁਤ ਨਿੰਦਣਯੋਗ ਆ ਪਿਛਲੇ ਚਾਹੇ ਕਾਲਿਆ ਸਾਹਿਬ ਤੇ ਬੜਾ ਚਾਹੇ ਹੋਰ ਹਮਲੇ ਹੋਏ ਆ ਇਹਨਾਂ ਨੂੰ ਗੰਭੀਰਤਾ ਨਾਲ ਜਾਂਚ ਕਰਨੀ ਪਊਗਾ ਔਰ ਕਿਤਨੇ ਕਿਤੇ ਮੈਂ ਕੁਰਸੀ ਸਮਝਦਾ ਵੀ ਲੇਕਿਨ ਇਹ ਵੀ ਆ ਕਿ ਸਰਕਾਰ ਦੇ ਹਿੱਤ ਦੇ ਵਿੱਚ ਜ਼ਿਆਦਾ ਕੰਮ ਕਰਦੇ ਆ ਦੂਜਿਆਂ ਲਈ ਘੱਟ ਕੰਮ ਕਰਦੇ ਆ ਔਰ ਅਸੀਂ ਇਹ ਮੈਂਂੀ ਕਰਦੇ ਆ ਕਿ ਇਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ ਬਾਕੀ ਸਰਪੰਚ ਸਾਹਿਬ ਦੇ ਨਾਲ ਆ ਅਸੀਂ ਪਾਰਟੀ ਸਾਲੀ ਨਾਲ ਆ ਤੇ ਜਿੱਦਾਂ ਦਾ ਵੀ ਸਾਨੂੰ ਹੁਕਮ ਲਾਉਣਗੇ ਇਸ ਅਨਸਾਫ ਤੱਕ ਅਸੀਂ ਨਾਲ ਆ ਜਿੱਦਾਂ ਵੀ ਇਹ ਕਹਿਣਗੇ ਫਾਮਲਿਆਂ ਨੂੰ ਲੈ ਕੇ ਪ੍ਰਸ਼ਾਸਨ ਨੂੰ ਕੀ ਮੈਸੇਜ ਦੇਣਾ ਚਾਹੀਦਾ ਹੈ ਪ੍ਰਸ਼ਾਸਨ ਨੂੰ ਅਲਰਟ ਰਹਿਣਾ ਚਾਹੀਦਾ ਪ੍ਰਸ਼ਾਸਨ ਜਿਹੜਾ ਆ ਉਹ ਸਿਰਫ਼ ਤੱਕ ਹੀ ਉਹ ਜਿਹੜੇ ਸਰਕਾਰ ਦੇ ਦਮਦਾਰ ਆ ਉਹਨਾਂ ਨੂੰ ਚਾਹਾਂ ਪੀਵਾਂ ਤਕਸੀਮਤ ਕਰਾਇਆ ਇਸ ਕਰਕੇ ਇਹਨਾਂ ਦਾ ਜਿਹੜਾ ਕ੍ਰਾਈਮ ਹੈ ਜਾਂ ਹੋ ਰਿਹਾ ਉਹਨਾਂ ਪਾਸੇ ਧਿਆਨ ਘਟਿਆ ਲੇਕਿਨ ਜਿਹੜੀ ਸਰਕਾਰ ਆ ਉਹਨਾਂ ਦੇ ਮੈਨਿੰਡ ਸੇਵਾ ਕਰਦੇ ਦੀ ਬਜਾਏ ਇਹਨਾਂ ਦਾ ਧਿਆਨ ਗਿਆ। ਇਹ ਕੀ ਮਾਮਲਾ ਹੈ ਸਭ ਨੂੰ ਤੁਖ ਸਮਝ। ਅੱਜ ਸਾਨੂੰ ਰਾਊਂਡ 1 ਵਜੇ ਦੇ ਆਸ-ਪਾਸ ਸਾਢੇ ਇਨਫੋਰਮੇਸ਼ਨ ਮਿਲਦੀ ਹੈ। ਵਿਲੇਜ ਹਰਦਾਸਪੁਰ ਦੇ ਰਹਿਣ ਵਾਲੇ ਗਿੰਦਰ ਸਿੰਘ ਨੇ ਕਿ ਜੀ ਉਹਨਾਂ ਨੇ ਉਹਨਾਂ ਦੀ ਮਦਰ ਹੈ ਜਿਹੜੇ ਵਿਕਟਰੀ ਵਿੱਚ ਉਹਨਾਂ ਦੀ ਮੌਤ ਹੋਈ ਹੋਈ ਹੈ। ਤੇ ਘਰ ਦੇ ਵਿੱਚ ਕੁਝ ਕਮਰਿਆਂ ਦੇ ਵਿੱਚੋਂ ﺍﻟमारीयां ਟੁੱਟੀਆਂ ਹੋਈਆਂ ਨੇ ਤੇ ਉਹਨਾਂ ਦੇ ਜਿਹੜੇ ਕੋਈ ਸੋਨੇ ਦੇ ਆਰਨਮੈਂਟਸ ਤੇ ਕੁਝ ਹੋਰ ਵੈਲਿਊਏਬਲਸ ਜਿਹੜੇ ਚੋਰੀ ਹੋ ਗਏ। ਇਮੀਡੀਏਟਲੀ ਜੇ ਸੀ ਮੋਕਾ ਪੁਲਿਸ ਕੀਤਾ ਹੈਗਾ ਸਿਚੁਏਸ਼ਨ ਸਾਥੇ ਡੀਐਸਪੀ ਮਾੜਾ ਸਾਹਿਬ ਦੇ ਨਾਲ ਔਰ ਸਾਰੀ ਵੈਰੀਫਾਈ ਕਰ ਰਹੀ ਹੈ। ਬਾਡੀ ਨੂੰ ਫੌਰ ਐਗਜ਼ਾਮੀਨੇਸ਼ਨ ਸਿਵਲ ਹਸਪੀਟਲ ਤੇ ਜਿੱਤਿਆ ਗਿਆ ਹੈਗਾ ਤੇ ਇਹਦੇ ਵਿੱਚ ਫਰਦਰ ਅਸੀਂ ਇਨਵੈਸਟਿਗੇਟ ਕਰ ਰਹੇ ਹਾਂ। ਮੈਮ ਘਰ ਦੇ ਵਿੱਚੋਂ ਸਾਹਮਣੇ ਆਇਆ ਕੁਝ ਕੀ ਚੋਰੀ ਹੋਇਆ ਕੁਝ ਹਾਂਜੀ ਪਰਿਵਾਰ ਦੇ ਕਹਿਣ ਨੂੰ ਤਾਂ ਵਿੱਚ ਹੋਏ ਤਾਂ ਦੱਸਿਆ ਉਹਨਾਂ ਦੇ ਵਿੱਚ 골ਡ ਟੂਰਨਾਮੈਂਟ ਤੇ ਕੁਝ ਪੈਸੇ ਸੀ ਕੀ ਮੈਮ ਲੱਗਦਾ ਸੀ ਮੌਕੇ ਤੇ ਦੇ ਕੇ ਮਾਤਾ ਜੀ ਦੇ ਸੱਟਾ ਸੱਟ ਕੀ ਹੋਉਂਦੀ ਆ ਸੀ ਬੋਡੀ ਬਿਜ਼ਨੈਸ ਦੀ ਐਗਜ਼ਾਮੀਨੇਸ਼ਨ ਤੇ ਉਹ ਆਮਾਗੇ ਸਿਵਲ ਹਸਪੀਟਲ ਤੱਕ ਤੇ ਉਹਦੇ ਅਕੋਰਡਿੰਗਲੀ ਪ੍ਰੂਫ ਕਰਾਵਾਂਗੇ ਬਾਕੀ ਜਿਵੇਂ ਪਰਿਵਾਰ ਬਿਆਨ ਦੇ ਰਿਹਾ ਉਸ ਹਿਸਾਬ ਦੇ ਨਾਲ ਅਕੋਰਡਿੰਗਲੀ ਮੈਡਮ ਸੀਸੀਟੀਵੀ ਹੈ ਕੋਈ بڑا ਘਟਨਾ ਹੈ ਮੈਡਮ ਸਾਨੂੰ ਜੀ ਕੋਈ 11 ਵਜੇ ਸਾਨੂੰ 1 ਵਜੇ ਦੀ ਇਨਫੋਰਮੇਸ਼ਨ ਆ ਪਰਿਵਾਰ ਨੂੰ 11 ਵਜੇ ਆ ਕੇ ਪਤਾ ਲੱਗਿਆ ਸਾੜੇ 2-3 ਨਾ ਇਨਫੋਰਮੇਸ਼ਨ ਇੱਕ ਵੇਲੇ ਆਸ-ਪਾਸ ਦਿੱਤੀ ਹੈਗੀ ਤੇ ਮੈਮ ਜੇ ਤੁਸੀਂ ਮੌਕੇ ਤੇ ਹੈ ਬੋਡੀ ਕੇਸ ਕੰਡੀਸ਼ਨ ਚ ਬੀਸੀ ਕੀ ਲੱਗਦਾ ਤੁਹਾਨੂੰ ਐਕਚੁਅਲੀ ਪਰਿਵਾਰ ਨੂੰ ਪਹਿਲਾਂ ਇਹ ਲੱਗਿਆ ਜੋ ਹਜੇ ਵੀ ਸਬਜੈਕਟ ਟੂ ਐਗਜ਼ਾਮੀਨੇਸ਼ਨ ਹੈ ਪਰਿਵਾਰ ਨੇ ਵੀ ਸੋਚਿਆ ਕਿ ਇਹਨਾਂ ਨੂੰ ਸ਼ਾਇਦ ਕੋਈ ਹਾਰਟ ਅਟੈਕ ਹੋਇਆ ਹੈ ਇਸ ਕਰਕੇ ਉਹਨੇ ਬੋਡੀ ਮੂਵ ਕਰ ਦਿੱਤੀ ਹੋਈ ਉਹ ਸੀਸੀਟੀਵੀ ਮੈਡਮ ਆਈ ਕੋਈ ਸਾਹਮਣੇ ਨਹੀਂ ਹਾਜੀ ਨਹੀਂ ਅਸੀਂ ਜਿਪਰ ਕਰਤਿਆਂ ਨੇ ਟੀਮ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੁਹਾਡੇ ਮੈਂ ਮਤਲਬ ਮਤਾ ਇਹ ਨਾਮ ਕੀ ਹੈ ਤੇ ਪੂਰਾ ਰਾਮ ਪਿਆਰੀ ਹੈਗੇ ਨੇ ਜਿਹਨਾਂ ਦਾ ਨਾਮ ਹੈ ਔਰ ਲਗਭਗ 52 ਸਾਲ ਦੀ ਜਨਮ ਦੱਸਿਆ ਇਹਨ ਇਹ ਇੱਕ ਬੇਟਾ ਇੱਥੇ ਹੈ ਔਰ ਦੋ ਬੇਟੇ ਬਾਹਰ ਨੇ ਮੈਡ ਮੈਡ ਬੋਡੀ ਤੋਂ ਕੀ ਲੱਗ ਰਿਹਾ ਕਿਹੜੀ ਚੀਜ਼ ਨਾਲ ਮਾਰ ਕੀਤਾ ਗਿਆ ਜਾਂ ਕਿੰਨੇ ਹਮਲੇ ਨੇ ਮੈਡ ਇਹ ਬੋਡੀ ਦੀ ਐਗਜ਼ਾਮਿਨੇਸ਼ਨ ਹੈ ਮੈਡੀਕਲ ਐਗਜ਼ਾਮਿਨੇਸ਼ਨ ਅਸੀਂ ਸਿਵਲ ਹਸਪੀਟਲ ਬੋਡੀ ਤੇ ਦਿੱਤੀ ਹੈ ਉਹਦੀ ਐਗਜ਼ਾਮਿਨੇਸ਼ਨ ਤੋਂ ਹੀ ਲੱਗਦਾ ਮੈਮ ਇੱਕ ਸੋਈ ਦੇ ਵਿੱਚ ਕਾਫੀ ਮਤਲਬ ਇਹਦਾ ਮਠਿਆਈ ਵਗੈਰਾ ਕੋ ਲੱਗਦਾ ਕੋਈ ਇਦਾਂ ਦਾ ਕੁਝ ਖਾ ਆ ਕੁਝ ਹਾਂਜੀ ਉਹ ਵੀ ਪਰਮਾਰਥ ਦੱਸਣ ਨੂੰ ਤਾਂ ਵੀ ਜਿਹੜੀ ਮਠਿਆਈ ਸੀ ਵੀ ਉਹ ਕਮਰੇ ਚ ਪਈ ਸੀ ਮਰੀਲਾ ਨੇ ਚੱਕ ਕੇ ਕਿਚਨ ਦੇ ਵਿੱਚ ਰੱਖੀ ਹੈ ਸੋ ਜਿਹੜਾ ਸੀਨ ਆਫ ਕ੍ਰਾਈਮ ਹੈ ਉਹ ਕਾਫੀ ਚੇਂਜ ਹੋਇਆ ਹੋਇਆ ਸੀਗਾ ਸੋ ਸਾਰੀ ਐਗਜ਼ਾਮੀਨੇਸ਼ਨ ਸਾਰੀ ਵੈਰੀਫਿਕੇਸ਼ਨ ਅਸੀਂ ਕਰ ਰਹੀ ਹੈ ਕਿ ਮੈਂ ਪਰਿਵਾਰਕ ਮੈਂਬਰ ਕੋਣ ਕੋਣ ਇਸ ਘਰ ਦੇ ਵਿੱਚ ਹੈਗਾ ਇਹ ਇਹਨਾਂ ਦੀ ਜੀ ਕਿਉਂ ਨੂੰ ਹੈ ਪਰ ਉਹ ਪੇਕੇ ਪਰਿਵਾਰ ਲਈ ਹੋਈ ਸੀਗੀ ਹਾਂ ਉਹਨਾਂ ਦੇ ਕੁਝ ਆਪਦੀ ਜੀ ਚ ਲੜਕੇ ਵੀ ਰਹਿੰਦੇ ਹੈਗੇ ਤੇ ਇਹਨਾਂ ਦਾ ਜਿਹੜਾ ਆਪਦਾ ਪੁੱਤ ਹੈ ਉਹ ਥੋੜਾ ਖਟਮਾ ਰਹਿਤਾ ਪਿੰਡ ਦੇ ਵਿੱਚ ਹੀ ਹੈ ਪਰ ਮਾਤਾ ਜੀ ਦਾ ਅਦਰਵਾਈਜ਼ ਪਰਿਵਾਰ ਦੇ ਵਿੱਚ ਉਹ ਇਕੱਲੇ ਸੀਗੇ ਪੀਜੀ ਦੇ ਵਿੱਚ ਬੱਚੇ ਕਿੰਨੇ ਰਹਿੰਦੇ ਇੱਥੇ ਜੀ ਚਾਰ ਨੇ ਜੀ ਸਾਰੇ ਨੂੰ ਕਰ ਰਹੇ ਲੱਗਦਾ ਹੈ ਜੀ ਤੇ ਕੀ ਕਾਰਵਾਈ ਕੀਤੀ ਆ ਰਹੀ ਹੈ ਬਸ ਬਿਆਨ ਲੈਣੇ ਆ ਤੇ ਬਾਕੀ ਜਿਹੜਾ ਮੈਡੀਕਲ ਐਗਜ਼ਾਮੀਨੇਸ਼ਨ ਬਾਡੀ ਦਾ ਹੋਏਗਾ ਉਹਨੇ ਕੋਰਡੀਨੇਟ ਕਰਨਾ ਹੈ Thank <laughs> you.